ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਜੀਠੀਏ ਦੀਆਂ ਮਾਰੀਆਂ ਹੋਈਆਂ ਦਸ ਜਬਲੀਆਂ ਦਾ ਜਵਾਬ ਦੇਣਾ ਹੈ, ਧਿਆਨ ਦੇ ਨਾਲ ਸੁਣਿਓ। ਤੇ ਪਹਿਲਾਂ ਚਾਹਣ ਵਾਲੇ ਦੇਖਣ ਵੀ ਜੈਕਟ ਵਧੀਆ ਲੱਗਦੀ ਹੈ। ਪੰਜ ਹਜ਼ਾਰ ਚ ਪਈ ਹੈ, ਬਾਹਲੀ ਮਹਿੰਗੀ ਨਹੀਂ। ਤਿੰਨ ਹਜ਼ਾਰ ਦਾ ਕੱਪੜਾ ਸੀ ਤੇ ਦੋ ਹਜ਼ਾਰ ਸਮਾਈ ਵਾਲਾ ਲੈ ਦਿੰਦਾ। ਅੰਦਰ ਕੱਪੜਾ ਕੁੱਪੜਾ ਨਿੱਘ ਵਾਸਤੇ ਵਧੀਆ ਲਾਇਆ ਹੋਇਆ, ਉਹਦਾ ਮੈਚਿੰਗ ਵਧੀਆ, ਆ ਘੜੀ ਵੀ ਉਦਾਂ ਦੀ ਹੈ, ਕੁੜਤਾ ਪਜਾਮਾ ਵੀ, ਪੱਗ ਵੀ ਉਦਾਂ ਦੀ ਹੈ, ਵਧੀਆ ਲੱਗਦਾ ਫਿਰ। ਚਲੋ, ਬਹੁਤ ਵੱਡੇ ਚੈਨਲਾਂ ਤੇ ਇਹ ਦਸ ਜਵਲੀਆਂ ਜਿਹੜੀਆਂ ਮਾਰੀਆਂ ਮਜੀਠੀਏ ਨੇ, ਬਹੁਤ ਕੁਛ ਚੈਨਲਾਂ ਵਾਲੇ ਦਿਖਾ ਰਹੇ ਆ। ਮੈਂ ਸਾਰੀਆਂ ਦਾ ਜਵਾਬ ਦੇਣਾ ਨਹੀਂ ਚਾਹੁੰਦਾ, ਦੋ ਚਾਰ ਕੁ ਦਾ ਦੇਊਂ ਵਿੱਚੋਂ, ਜਿਹੜੀਆਂ ਚਲੂਣੇ ਲੜਨ ਲਾ ਦੇਣਗੀਆਂ। ਪਹਿਲਾਂ ਤਾਂ ਮਜੀਠੀਆ ਕਹਿੰਦਾ ਕਹਿੰਦਾ ਜੇਲ੍ਹ ਵਿੱਚ ਮੇਰੇ ਤੇ ਬੱਤੀ, ਪਤਾ ਨਹੀਂ ਪੈਂਤੀ, ਪਤਾ ਨਹੀਂ ਛੱਤੀ ਕੈਮਰੇ ਲਾਏ ਗਏ, ਕਿਉਂਕਿ ਇੰਨੀ ਮੂਵਮੈਂਟ ਸੀ ਮੇਰੇ ਤੇ। ਉਹਨਾਂ ਕੈਮਰਿਆਂ ਨਾਲ ਤੇਰਾ ਪ੍ਰਸ਼ਾਸਨ ਨੇ, ਸਰਕਾਰ ਨੇ ਕੁਝ ਨਹੀਂ ਦੇਖਣਾ ਸੀ, ਤੇਥੋਂ ਕੁਝ ਨਹੀਂ ਕਰਾਉਣਾ ਸੀ ਅਗਲੇ ਨੇ। ਉਹਨਾਂ ਨੇ ਕੈਮਰੇ ਤਾਂ ਲਾਏ ਸੀ ਵੀ ਇਹ ਚਿੱਟੇ ਦਾ ਵਪਾਰੀ ਕਿਤੇ ਅੰਦਰ ਮਰ ਮੁਰ ਨਾ ਜਾਵੇ, ਸਾਡੇ ਗਲ ਪਵੇ, ਤਾਂ ਲਾਏ ਸੀ ਕੈਮਰੇ। ਸਮਝ ਆਈ ਗੱਲ ਦੀ? ਕਿਉਂਕਿ ਜਿਹੜੀ ਬੱਬਰ ਖਾਲਸਾ ਨੇ ਧਮਕੀ ਦਿੱਤੀ ਹੈ, ਇਹ ਵੀ ਕਰਤੂਤਾਂ ਤੁਹਾਡੀਆਂ ਆਪਣੀਆਂ ਸੀ ਵੀ ਉਹ ਜਾਣ ਕੇ ਸ਼ੋਸ਼ੇ ਛੱਡੇ ਜਾਣ, ਸੁਰਲੀਆਂ ਛੱਡੀਆਂ ਜਾਣ, ਪ੍ਰਸ਼ਾਸਨ ਨੂੰ ਭਾਜੜਾਂ ਪੈਣ, ਸਰਕਾਰ ਨੂੰ ਪ੍ਰੋਬਲਮ ਪਵੇ। ਉਹਨਾਂ ਕਰਕੇ ਤੁਹਾਡੇ ਤੇ ਬੱਤੀ ਤੇਤੀ ਕੈਮਰੇ ਲਾਏ ਸੀ ਵੀ ਇਧਰੋਂ ਉਧਰੋਂ ਲੰਘਦਾ ਟੱਪਦਾ ਕੋਈ ਉਦਾਂ ਨਾ ਧੌਣ ਚ ਕੁਛ ਮਾਰ ਜੇ, ਅੰਦਰ ਨਾ ਮਰ ਜੇ, ਮਰਿਆ ਗਲ ਸਾਡੇ, ਸੌਰੀ, ਮਰਿਆ ਸੱਪ ਸਾਡੇ ਗਲ ਪਵੇ, ਤਾਂ ਕੈਮਰੇ ਲੱਗੇ ਸੀ। ਇੱਕ ਤਾਂ ਜਵਾਬ ਇਹ ਹੈ। ਤੇ ਦੂਜੀ ਗੱਲ ਉਹਨੇ ਕਹੀ, ਕਹਿੰਦਾ ਟਾਈਗਰ ਅਭੀ ਜਿੰਦਾ ਹੈ। ਟਾਈਗਰ ਨਹੀਂ, ਟਾਈਗਰ ਨਹੀਂ ਕਹਿਣਾ ਸੀ, ਇਹ ਕਹਿਣਾ ਸੀ ਵੀ ਚਿੱਟੇ ਦਾ ਵਪਾਰੀ, ਪੰਜਾਬ ਨੂੰ ਲੁੱਟਣ ਵਾਲਾ, ਲੋਕਾਂ ਦੇ ਪੰਦਰਾਂ ਸੋਲਾਂ ਲੱਖ ਪੁੱਤ ਮਰਵਾਉਣ ਵਾਲਾ ਹਲੇ ਜਿੰਦਾ ਹੈ, ਇਦਾਂ ਕਹਿਣਾ ਸੀ। ਸਮਝ ਆਈ ਗੱਲ ਦੀ? ਟਾਈਗਰ ਨਹੀਂ ਕਹਿਣਾ ਸੀ। ਹੁਣ ਜੇ ਕੋਈ ਮੇਰੇ ਕੋਲੋਂ ਪੁੱਛੇ ਨਾ, ਇੱਕ ਅਜੇ ਦੇਵਗਨ ਦੀ ਫਿਲਮ ਹੈ, ਉਹ ਜਿਹੜਾ ਪਲੇਨ ਹਾਈਜੈਕ ਕੀਤਾ ਸੀ ਕੰਧਾਰ, ਉਹਦੇ ਤੇ ਬਣੀ ਹੋਈ ਹੈ। ਤੇ ਉਹ ਜਿਹੜਾ ਅੱਤਵਾਦੀ ਸੀ ਪਾਕਿਸਤਾਨ ਦਾ, ਉਹਨੂੰ ਅਰੈਸਟ ਕੀਤਾ ਸੀ। ਤੇ ਜਦੋਂ ਉਹਨੂੰ ਛੱਡਣ ਗਏ ਨੇ ਨਾ, ਕੰਪਰੋਮਾਈਜ਼ ਇਹ ਹੋਇਆ ਸੀ ਵੀ ਅਸੀਂ ਪਲੇਨ ਤਾਂ ਛੱਡਾਂਗੇ, ਸਾਡਾ ਅੱਤਵਾਦੀ ਛੱਡੋ। ਚਲੋ ਉਸ ਪਾਸੇ ਨਹੀਂ ਮੈਂ ਜਾਣਾ। ਤੇ ਜਦੋਂ ਇੱਧਰ ਸਾਡੀ ਕਮਾਂਡੋ ਜਾਂਦੀ ਹੈ ਪਲੇਨ ਲੈ ਕੇ, ਤਾਂ ਉਧਰ ਉਹ ਕਾਫੀ ਤੇਲ ਦੇ ਕੇ ਆਉਂਦੇ ਆ, ਮੈਂ ਲੰਬਾ ਚੌੜਾ ਨਾ ਕਰਾਂ, ਤੇ ਉਹਨੂੰ ਨਾਲ ਹੀ ਲਿਆਉਂਦੇ ਤੇ ਫਿਰ ਉਹਨੂੰ ਨਾ ਜਹਾਜ਼ ਤੋਂ ਥੱਲੇ ਸੁੱਟਦੇ ਨੇ ਬੰਬ ਪਾ ਕੇ, ਗ੍ਰਨੇਡ ਪਾ ਕੇ, ਤੇ ਨਾਲ ਕਹਿੰਦੇ ਨੇ, ਕਹਿੰਦੇ ਹਾਂ ਫੇਂਕ ਦੋ ਇਸਕੋ, ਹਮਾਰੇ ਦੇਸ਼ ਮੇਂ ਕੁੱਤੋਂ ਕੋ ਮਾਰਨੇ ਕੀ ਇਜਾਜ਼ਤ ਨਹੀਂ ਹੈ। ਇਹ ਮਜੀਠੀਏ ਨੂੰ ਨਹੀਂ ਕਿਹਾ ਮੈਂ, ਮੈਂ ਤਾਂ ਫਿਲਮ ਦੀ ਗੱਲ ਕਰੀ ਹੈ ਵੀ ਉੱਥੇ ਇਹ ਕਿਹਾ ਸੀ ਉਹਨਾਂ ਨੇ, ਇਹ ਡਾਇਲੌਗ ਬੋਲਿਆ ਹੋਇਆ। ਇਹਨੇ ਵੀ ਡਾਇਲੌਗ ਸਲਮਾਨ ਖਾਨ ਦੀ ਫਿਲਮ ਦਾ ਬੋਲਿਆ ਕਿ ਟਾਈਗਰ ਅਭੀ ਜਿੰਦਾ ਹੈ। ਟਾਈਗਰ ਨਹੀਂ, ਇਹ ਕਹਿਣਾ ਸੀ ਚਿੱਟੇ ਦਾ ਵਪਾਰੀ ਸੋਲਾਂ ਸਤਾਰਾਂ ਲੱਖ ਚਿੱਟੇ ਨਾਲ ਮੁੰਡਾ ਜਿਹੜਾ ਮਰਿਆ ਵੀ ਉਹ ਮੁੰਡੇ ਮਰਵਾਉਣ ਵਾਲਾ ਹਲੇ ਮਜੀਠੀਆ ਜਿੰਦਾ ਹੈ, ਇਹ ਕਹਿਣਾ ਸੀ। ਚੰਗਾ ਲੱਗਿਆ ਨਾ? ਅੱਛਾ, ਇੱਕ ਗੱਲ ਹੋਰ ਕਹੀ, ਦੇਖੋ ਕਹਿੰਦਾ ਜਦੋਂ ਬਹਿਸ ਹੋਈ ਅਕੇ ਸਰਕਾਰ ਦੇ ਵਕੀਲਾਂ ਨੇ ਇਹ ਗੱਲ ਕਹੀ ਕਿ ਜ਼ਮਾਨਤ ਦੇ ਦਿਓ ਜੀ, ਮਜੀਠੀਆ ਮੁੱਛਾਂ ਨੂੰ ਤਾ ਨਾ ਦੇਵੇ। ਪਹਿਲੀ ਗੱਲ ਤਾਂ ਇਹ ਦੱਸੋ ਵੀ ਜਿਹੜੇ ਵਿਰੋਧੀ ਧਿਰ ਦੇ ਵਕੀਲ ਹੁੰਦੇ ਨੇ, ਮਤਲਬ ਜਿਹੜੇ ਸਰਕਾਰ ਦੇ ਵਕੀਲ ਹੁੰਦੇ ਆ, ਤੇ ਉਹ ਏਦਾਂ ਕਿਵੇਂ ਕਹਿ ਦੇਣਗੇ ਵੀ ਜ਼ਮਾਨਤ ਦੇ ਦਿਓ ਜੀ? ਉਹ ਤਾਂ ਰੋਕਣਗੇ। ਉਹ ਕਿੱਦਾਂ ਕਹਿ ਦੇਣਗੇ? ਇਹ ਵਕੀਲਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਜਾਣੀ ਕਿ ਬੇਤੁਕੀਆਂ ਗੱਲਾਂ, ਜਬਲੀਆਂ ਗੱਲਾਂ। ਹੁਣ ਇਹ ਗੱਲ ਕਹੀ ਕਿ ਮੁੱਛਾਂ ਨੂੰ ਤਾ ਨਾ ਦੇਵੇ। ਉਹ ਭਰਾਵਾ, ਜਿਹੜਾ ਮੁੱਛਾਂ ਤੇ ਹੱਥ ਫੇਰਦਾ ਹੁੰਦਾ ਨਾ, ਉਹਨੂੰ ਪੰਜਾਬੀ ਦੇ ਵਿੱਚ ਬਦਮਾਸ਼ ਕਹਿੰਦੇ ਆ, ਬਦਮਾਸ਼। ਉਹਨੂੰ ਚੰਗਾ ਨਹੀਂ ਮੰਨਦੇ ਵੀ ਮੁੱਛਾਂ ਤੇ ਹੱਥ ਫੇਰਨ ਵਾਲਾ ਬੰਦਾ, ਸਮਝ ਆਈ ਗੱਲ? ਉਹਨੂੰ ਚੰਗਾ ਨਹੀਂ ਕਹਿੰਦੇ। ਦੂਜੀ ਗੱਲ, ਤੁਹਾਨੂੰ ਤਾਂ ਮੁੱਛਾਂ ਰੱਖਣ ਦਾ ਹੱਕ ਹੀ ਕੋਈ ਨਹੀਂ। ਜਿਹੜੇ ਬੰਦੇ ਨਸ਼ਾ ਤਸਕਰ ਹੋਣ, ਪੰਜਾਬ ਨੂੰ ਲੁੱਟਣ ਵਾਲੇ ਹੋਣ, ਜਿਹਨਾਂ ਬੇਅਦਬੀ ਕਰਵਾਈ ਹੋਵੇ, ਉਹ ਤਾਂ ਮੁੱਛ ਦੇ ਹੱਕਦਾਰ ਹੀ ਨਹੀਂ। ਤੂੰ ਤਾਂ ਸੇਫ ਸੂਫ ਕਰਾ ਕੇ ਖੁਸਰੇ ਦੀ ਅੱਡੀ ਵਰਗਾ ਕੱਢੋ ਮੂੰਹ, ਜਿੱਥੇ ਜਾ ਕੇ ਝਾਂਜਰਾਂ ਪਾ ਕੇ ਨੱਚਣਾ ਨੱਚੋ ਤੁਸੀਂ। ਤੁਹਾਡਾ ਮੁੱਛਾਂ ਨਾਲ ਕੀ ਮਤਲਬ ਹੈ? ਤੁਹਾਨੂੰ ਜੇ ਕਿਤੇ ਪੰਥ ਦੀ, ਕੌਮ ਦੀ, ਸਿਧਾਂਤਾਂ ਦੀ ਸਮਝ ਹੋਵੇ ਤਾਂ ਪੰਜਾਬ ਦੇ ਆ ਹਾਲਾਤ ਤੁਸੀਂ ਬਣਾਉਂਦੇ? ਸ਼੍ਰੋਮਣੀ ਕਮੇਟੀ ਦਾ ਤੁਸੀਂ ਇਦਾਂ ਬੇੜਾ ਗਰਕ ਕਰਦੇ? ਇਹ ਜਵਾਬ ਨੇ ਤੁਹਾਡੀਆਂ ਗੱਲਾਂ ਦੇ। ਫਿਰ ਕਹਿੰਦਾ ਜੀ ਬਾਬੇ ਗੁਰਿੰਦਰ ਢਿੱਲੋਂ ਦੀ ਸਿਕਿਉਰਿਟੀ ਦੇ ਨਾਲ ਕੰਪਰੋਮਾਈਜ਼ ਕੀਤਾ ਜੇਲ੍ਹ ਪ੍ਰਸ਼ਾਸਨ ਨੇ, ਗੱਡੀ ਅੰਦਰ ਨਹੀਂ ਜਾਣ ਦਿੱਤੀ। ਹੁਣ ਇਹ ਸਭ ਤੋਂ ਵੱਡੀ ਜਬੜੀ ਜਬੜੀ ਹੈ। ਕੋਈ ਵਕੀਲ ਦੱਸੂਗਾ ਵੀ ਜੇਲ੍ਹ ਅੰਦਰ ਕਿਸੇ ਮੰਤਰੀ ਤੋਂ ਬਿਨਾਂ, ਕਿਸੇ ਜੱਜ ਤੋਂ ਬਿਨਾਂ, ਕਿਸੇ ਵਕੀਲ ਤੋਂ ਬਿਨਾਂ ਸਿੱਧਾ ਕੋਈ ਅੰਦਰ ਜਾ ਸਕਦਾ? ਕਿਸੇ ਨੂੰ ਇਜਾਜ਼ਤ ਹੀ ਹੈ ਨਹੀਂ।
ਸ਼ੁਕਰ ਕਰੋ ਵੀ ਗੱਡੀ ਬਾਹਰ ਰੋਕ ਕੇ ਬਾਬੇ ਨੂੰ ਦਰਵਾਜ਼ਾ ਖੋਲ੍ਹ ਕੇ ਅੰਦਰ ਲੈ ਗਏ ਉਹ, ਸ਼ੁਕਰ ਕਰੋ। ਉਹ ਵੀ ਜਿਵੇਂ ਤੁਸੀਂ ਤਾਰਾਂ ਜੋੜਦੇ ਹੋ ਨਾ ਵੀ ਬੀਜੇਪੀ ਦੇ ਨਾਲ ਸੈਂਟਰ ਨਾਲ ਜੁੜੀਆਂ ਸੀ ਤਾਂ ਸ਼ਾਇਦ ਅੰਦਰ ਲੰਘ ਗਿਆ, ਨਹੀਂ ਤਾਂ ਮੁਸ਼ਕਲ ਸੀ। ਇਹ ਗੱਲਾਂ ਮਜੀਠੀਏ ਨੇ ਕਹੀਆਂ ਨੇ, ਕਹੀਆਂ ਤਾਂ ਹੋਰ ਵੀ ਬਹੁਤ ਕੁਛ ਹੈ, ਉਸ ਪਾਸੇ ਮੈਂ ਨਾ ਜਾਵਾਂ। ਅੱਛਾ, ਇੱਕ ਗੱਲ ਹੋਰ ਕਹੀ ਅਕੇ ਪ੍ਰਸ਼ਾਸਨ ਇਹ ਚਾਹੁੰਦਾ ਸੀ ਕਿ ਮਜੀਠੀਆ ਜੇਲ੍ਹ ਦੇ ਵਿੱਚ ਹੀ ਮਰ ਜੇ, ਤੇ ਨਾਲ ਨਾਂ ਕਿਹਦਾ ਜੋੜਿਆ? ਸਿੱਧੂ ਮੂਸੇਵਾਲੇ ਦਾ। ਆਖੇ ਜਿਵੇਂ ਸਿੱਧੂ ਮੂਸੇਵਾਲੇ ਤੁਸੀਂ ਮਰਵਾਇਆ ਤਾਂ ਏਦਾਂ ਮੈਨੂੰ ਵੀ ਮਰਵਾ ਦਿਓ, ਏਦਾਂ ਵੀ ਗੋਲੀ ਮਾਰ ਦਿਓ। ਪਹਿਲਾਂ ਔਕਾਤ ਦੇਖੋ ਆਪਣੀ, ਲੈਵਲ ਦੇਖੋ ਆਪਣਾ। ਉਹਨੇ ਕਿਹਾ ਹੋਇਆ, ਜਿਹਦਾ ਨਾਂ ਲਿਆ ਸਿੱਧੂ ਮੂਸੇਵਾਲੇ ਦਾ, ਉਹ ਕਹਿੰਦਾ ਮੈਂ ਉਹਨਾਂ ਨਾਲ ਨਹੀਂ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਸਮਝ ਆਊ ਇਸ ਗੱਲ ਦੀ? ਆਪਣਾ ਲੈਵਲ ਦੇਖ। ਉਸ ਬੰਦੇ ਨੇ ਨਾ ਐਸ ਵਾਈ ਐਲ ਤੇ ਜਿਹੜਾ ਗਾਣਾ ਲਿਖਿਆ, ਬਲਵਿੰਦਰ ਜਟਾਣੇ ਦਾ ਜ਼ਿਕਰ ਕੀਤਾ ਵੀ ਡੇਕਾਂ ਕਿਹਨੇ ਲਾਈਆਂ ਨੇ। ਤੁਹਾਡੀ ਔਕਾਤ ਹੈਗੀ ਆ ਉਹਦੇ ਨਾਲ, ਉਹਦੇ ਲੈਵਲ ਦੇ ਨਾਲ ਆਪਣਾ ਲੈਵਲ ਮੈਚ ਕਰਨ ਦੀ? ਤੁਸੀਂ ਗਲੱਕ ਸਿਰੇ ਦੇ ਚਿੱਟਾ ਵੇਚਣ ਵਾਲੇ। ਉਹ ਬੰਦਾ ਕਹਿੰਦਾ ਆਉਣ ਵਾਲੀ ਪੀੜ੍ਹੀ ਗ੍ਰੈਜੂਏਟ ਮਿਲੂਗੀ, ਐਜੂਕੇਟ ਮਿਲੂਗੀ, ਇਦਾਂ ਦੇ ਸ਼ਬਦ ਬੋਲਿਆ ਉਸ ਬੰਦੇ ਨੇ। ਤੁਸੀਂ ਹਰਾਮਖੋਰ ਚਿੱਟਾ ਵੇਚਣ ਵਾਲੇ, ਤੁਸੀਂ ਸਿੱਧੂ ਮੂਸੇ ਵਾਲੇ ਨਾਲ ਆਪਣਾ ਲੈਵਲ ਕੰਪੇਅਰ ਕਰਦੇ ਹੋ। ਹੋਰ ਬਹੁਤ ਕੁਝ ਕਿਹਾ ਇਹਨੇ। ਅਕੇ ਵਕੀਲ ਕਹਿੰਦੇ ਆ ਅਕੇ ਜ਼ਮਾਨਤ ਦੇ ਦਿਓ ਜੀ, ਪਰ ਮਜੀਠੀਆ ਮੁੱਛਾਂ ਨੂੰ ਤਾ ਨਾ ਦੇਵੇ। ਦੇਈ ਚੱਲ, ਮੁੱਛਾਂ ਨੂੰ ਤਾਂ ਦੀ ਗੱਲ ਕਰਦੇ, ਭਾਵੇਂ ਦਾੜ੍ਹੀ ਮਨਾਓ ਮੁੱਛਾਂ ਮਨਾਓ, ਸਾਨੂੰ ਕੀ ਦਿੱਕਤ ਹੈ? ਢੱਠੇ ਖੂਹ ਜਾਓ, ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ। ਜੇ ਚਿੱਟਾ ਨਹੀਂ ਵੇਚਿਆ, ਜੇ ਪੰਜਾਬ ਨਹੀਂ ਲੁੱਟਿਆ, ਤੁਹਾਡੀ ਸਰਕਾਰ ਵਿੱਚ ਬੇਅਦਬੀ ਨਹੀਂ ਹੋਈ, ਤਾਂ ਦੱਸੋ ਕਿਹੜੇ ਜੱਜ ਸਾਹਿਬ ਦੀ ਗੱਲ ਕਰਦੇ ਹੋ? ਆ ਤੁਹਾਡੇ ਸਾਹਮਣੇ ਬੈਠਾ, ਕਰਕੇ ਦੇਖੋ ਨਾ ਕੀ ਕਰਨਾ। ਚਲੂਣੇ ਲੜਨ ਲਾ ਦਿਆਂਗੇ, ਚਲੂਣੇ ਲੜਨ। ਇੱਕ ਹੋਰ ਗੱਲ ਕਹਿਣੀ ਹੈ, ਧਿਆਨ ਦੇ ਨਾਲ ਸੁਣ ਲਿਓ। ਆ ਜਿਹੜੇ ਕੇਕ ਕੱਟਦੇ ਨੇ ਨਾ, ਲੱਡੂ ਵੰਡਦੇ ਨੇ, ਨਾਭਾ ਜੇਲ੍ਹ ਦੇ ਬਾਹਰ ਗਏ ਸੀ ਨਾਰੇ ਲਾਉਣ ਵਾਸਤੇ, ਇਹ ਪਤਾ ਕੌਣ ਨੇ? ਪਤਾ ਕੌਣ ਨੇ ਇਹ? ਜੇ ਕੋਈ ਮੇਰੇ ਕੋਲ ਪੁੱਛੇ, ਅਕਲੋਂ ਖਾਲੀ ਨੇ, ਅਕਲੋਂ ਖਾਲੀ। ਤੇ ਦੂਜੇ ਨੰਬਰ ਤੇ ਕੌਣ ਨੇ ਇਹ? ਜਿਨ੍ਹਾਂ ਦਾ ਕਾਰੋਬਾਰ ਖੜ ਗਿਆ ਸੀ, ਚਿੱਟਾ ਵਿਕਣੋਂ ਬੰਦ ਹੋ ਗਿਆ ਸੀ। ਉਹਨੂੰ ਪਤਾ ਸੀ ਵੀ ਚਿੱਟੇ ਦਾ ਵਪਾਰੀ ਤਾਂ ਅੰਦਰ ਬੈਠਾ, ਅਸੀਂ ਚਿੱਟਾ ਕਿਹਤੋਂ ਲੈ ਕੇ ਵੇਚਣਾ? ਇਹ ਉਹ ਸੀ ਜਿਹੜੇ ਗਏ ਐ, ਅਸਲ ਅਕਾਲੀ ਨਹੀਂ ਗਏ। ਨਾ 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 ਨਾ, ਉਹਨੂੰ ਪਤਾ ਲੱਗ ਗਿਆ, ਉਹ ਨਹੀਂ ਜਾਣਗੇ। ਇੱਕ ਗੱਲ ਹੋਰ ਕਹਿਣੀ ਹੈ, ਇਸੇ ਨੇ ਕਹੀ ਹੈ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ। ਕਹਿੰਦਾ ਜੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀਆਂ ਲੱਤਾਂ ਭਾਰ ਝੱਲਦੀਆਂ ਨੇ, ਫਿਰ ਕਹਿੰਦਾ ਮੇਰੀ ਕਨਸਟੀਚੁਐਂਸੀ ਜਾਣੀ ਕਿ ਮਜੀਠਾ ਹਲਕੇ ਤੇ ਮੇਰੇ ਬਰਾਬਰ ਇਲੈਕਸ਼ਨ ਲੜੇ। ਉਹ ਭਰਾਵਾ, ਤੂੰ ਐਮਐਲਏ ਬਣਨ ਦੀ ਗੱਲ ਕਰਦਾ, ਜਿੱਥੇ ਤੂੰ ਖੜਾ ਹੋਣਾ ਉੱਥੇ ਬੋਲਣ ਵਾਸਤੇ ਮੈਂ ਆਉਣਾ। ਐਮਐਲਏ ਤਾਂ ਬਹੁਤ ਵੱਡੀ ਗੱਲ, ਤੈਨੂੰ ਪਿੰਡ ਦਾ ਸਰਪੰਚ ਨਹੀਂ ਬਣਨ ਦਿੰਦੇ ਸੀ। ਬਣਨ ਮੈਂ ਕੀ ਨਹੀਂ ਦੇਣਾ, ਮੈਂ ਲੋਕਾਂ ਨੂੰ ਦੱਸੂਗਾ ਵੀ ਇੰਨੇ ਲੱਖ ਮੁੰਡਾ ਮਜੀਠੀਏ ਦੇ ਚਿੱਟੇ ਨਾਲ ਮਰਿਆ। ਕਿੱਥੋਂ ਖੜਾ ਹੋਣਾ ਦੱਸੀ। ਭਗਵੰਤ ਮਾਨ ਕਹਿੰਦਾ ਮੇਰੇ ਬਰਾਬਰ ਇਲੈਕਸ਼ਨ ਲੜੇ, ਮੁੱਖ ਮੰਤਰੀ ਦੋ ਥਾਂ ਤੋਂ ਇਲੈਕਸ਼ਨ ਲੜ ਸਕਦਾ, ਤੇਰੇ ਨਾਲ ਵੀ ਲੜ ਲੂ, ਫਿਰ ਕੀ ਕਰੇਗਾ? ਐਮਐਲਏ ਦੀ ਤਾਂ ਆਸ ਛੱਡੋ, ਅਸੀਂ ਤੁਹਾਨੂੰ ਕਿਸੇ ਪਿੰਡ ਦਾ ਸਰਪੰਚ ਨਹੀਂ ਬਣਨ ਦਿੰਦੇ। ਇਸ ਤਰੀਕੇ ਨਾਲ ਲੋਕਾਂ ਨੂੰ ਸਮਝਾ ਰਹੇ ਹਾਂ। ਕਿੱਥੇ ਭੱਜਦੇ ਫਿਰਦੇ ਹੋ, ਕਿਹੜੀਆਂ ਫੜਾਂ ਮਾਰਦੇ ਹੋ, ਬੇਤੁਕੀਆਂ ਗੱਲਾਂ ਕਰਦੇ ਹੋ? ਔਰ ਜਿਹੜੀਆਂ ਗੱਲਾਂ ਇਹਨੇ ਜਬੜੀਆਂ ਮਾਰੀਆਂ ਨੇ ਨਾ ਆ ਕੇ ਮੀਡੀਆ ਸਾਹਮਣੇ, ਉਹਦੇ ਵਿੱਚ ਤੁਸੀਂ ਇਹਦੀਆਂ ਜਬਲੀਆਂ ਸੁਣ ਕੇ ਕਹਿ ਦਿਓ ਵੀ ਇਹ ਅਕਾਲੀ ਹੈ, ਇਹ ਸਿੱਖ ਹੈ, ਵੀ ਇਹ ਸਰਦਾਰ ਹੈ। ਇਹ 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 ਜਿਹੜੀ ਗੱਲ ਕਹਿੰਦਾ ਨਾ ਕਿ ਟਾਈਗਰ ਅਭੀ ਜਿੰਦਾ ਹੈ, ਨਾ ਨਾ ਨਾ, ਤੁਸੀਂ ਤਾਂ ਮਰ ਚੁੱਕੇ ਹੋ। ਟਾਈਗਰ ਦੀ ਥਾਂ ਗਿੱਦੜ ਵਧੀਆ ਲੱਗੂ, ਵਧੀਆ ਲੱਗਦਾ ਮੇਰੇ ਮੂੰਹ ਚੋਂ ਜਦੋਂ ਭਰਮੀ ਜਿਹੀ ਆਵਾਜ਼ ਆਉਂਦੀ ਹੈ, ਗਿੱਦੜ ਕਹਿੰਦੇ ਆ ਚੰਗੀ ਤਰ੍ਹਾਂ ਵਧੀਆ ਲੱਗਦਾ, ਗਲਾ ਨਹੀਂ ਬਹਿੰਦਾ, ਠੋਕ ਠੋਕ ਕੇ ਠੋਕ ਠੋਕ ਕੇ ਚੰਗੀ ਤਰ੍ਹਾਂ, ਜਿੰਨਾ ਮਰਜ਼ੀ ਕੁਛ ਬੋਲੋ, ਜਿੰਨਾ ਮਰਜ਼ੀ ਕੁਛ ਬੋਲੋ, ਐ ਵਧੀਆ ਟਕਾ ਟਕਾ ਕੇ ਜਵਾਬ ਦੇਣਾ ਤੁਹਾਨੂੰ, ਟਕਾ ਟਕਾ ਕੇ। ਜੇ ਕੋਈ ਗੱਲ ਅੱਜ ਬੋਲਣੀ ਰਹਿ ਗਈ ਤਾਂ ਕੱਲ ਨੂੰ ਦੁਬਾਰਾ ਬੋਲ ਦਿਆਂਗੇ। ਅੱਜ ਪਿੰਨੀਆਂ ਦੋ ਖਾਧੀਆਂ ਨੇ, ਕੱਲ ਨੂੰ ਤਾਜ਼ੀਆਂ ਬਣਨਗੀਆਂ। ਚਾਰ ਕਿਲੋ ਖੋਆ ਲਿਆਤਾ ਪਿਆ, ਫਰਿੱਜ 'ਚ ਲੱਗਾ ਪਿਆ, ਤੇ ਕੱਲ ਨੂੰ ਚਾਰ ਵੱਧ ਖਾਵਾਂਗੇ, ਫਿਰ ਉਦੋਂ ਵੱਧ। ਇਹ ਖੁਸ਼ੀ ਨਹੀਂ ਤੁਹਾਡੀ ਵੀ ਢੋਲ ਤੇ ਢਮੱਕੇ ਲੱਗ ਗਏ, ਕੇਕ ਕੱਟ ਲਿਆ, ਇਹ ਤਾਂ ਚੀਕਾਂ ਨੇ, ਚੀਕਾਂ ਪੈਂਦੀਆਂ ਨੇ ਨਾ। ਬਸ ਤੁਸੀਂ ਹੁਣ ਰੋ ਨਹੀਂ ਸਕਦੇ, ਕਿਉਂਕਿ ਤੁਹਾਨੂੰ ਚਿਹਰਾ ਥੋੜਾ ਜਿਹਾ ਹੱਸਦਾ ਜਿਹਾ ਰੱਖਣਾ ਪੈਣਾ ਵੀ ਨਹੀਂ ਲੋਕ ਕਹਿਣਗੇ ਮਜੀਠੀਏ ਦਾ ਮੂੰਹ ਕਿੱਦਾਂ ਦਾ ਹੋ ਗਿਆ, ਸ਼ਕਲ ਕਿੱਦਾਂ ਦੀ ਹੋ ਗਈ, ਇਹ ਤੁਹਾਨੂੰ ਰੱਖਣਾ ਪੈਣਾ। ਆ ਦੇਖਿਆ ਨੀ ਜਿਹੜੇ ਫਿਲਮੀ ਐਕਟਰ ਹੁੰਦੇ ਆ, ਜੇ ਕਿਤੇ ਮਰਨ ਦਾ ਸੀਨ ਹੋਵੇ ਫਿਰ ਅੱਖਾਂ 'ਚ ਤੇਲ ਤੂਲ ਪਾ ਕੇ ਹੰਝੂ ਵਗਾਉਣੇ ਪੈਂਦੇ ਆ, ਤੇ ਜੇ ਕਿਤੇ ਕਮੇਡੀ ਸੀਨ ਹੋਵੇ ਫਿਰ ਹੱਸਣਾ ਪੈਂਦਾ।
ਇਦਾਂ ਤੁਹਾਨੂੰ ਥੋੜ੍ਹੀ ਜਿਹੀ ਅਕਲ ਆ ਗਈ ਵੀ ਹੁਣ ਇਦਾਂ ਹੱਸਣਾ, ਹੁਣ ਇਦਾਂ ਰੋਣਾ। ਤੇ ਲੋਕਾਂ ਨੇ ਚਿਹਰਾ ਪੜ੍ਹ ਲਿਆ ਚੰਗੀ ਤਰ੍ਹਾਂ, ਭੁਲੇਖੇ 'ਚ ਨਾ ਰਹੋ। ਐ ਵਧੀਆ ਨਾ ਰਾਹ ਪੱਧਰਾ ਕਰਕੇ ਦੇਵਾਂਗੇ, ਪੱਧਰਾ ਪੱਧਰਾ ਕਰਕੇ ਦੇਵਾਂਗੇ ਰਾਹ। ਤੁਸੀਂ ਤਾਂ ਆਪੇ ਕਹੋਗੇ ਵੀ ਕਿੱਥੇ ਪੰਗਾ ਲੈ ਲਿਆ। ਚਲੋ ਬਾਹਲਾ ਕਾਹਨੂੰ ਬੋਲਣਾ, ਆਪਾਂ ਕਿਹੜਾ ਜਬਲੀਆਂ ਮਾਰਨੀਆਂ ਨੇ, ਆਪਾਂ ਤਾਂ ਜਵਾਬ ਦਿੱਤਾ। ਜਿਹੜੀਆਂ ਦਸ ਜਬਲੀਆਂ ਮਾਰੀਆਂ ਸੀ ਉਹਨਾਂ ਵਿੱਚੋਂ ਚਾਰ ਪੰਜ ਗੱਲਾਂ ਦਾ ਜਵਾਬ ਦਿੱਤਾ ਤੇ ਲੋਕ ਸੁਣਨਗੇ। ਤੇ ਦੂਜੀ ਗੱਲ, ਕਮੈਂਟ ਚੰਗੀ ਤਰ੍ਹਾਂ ਪੜ੍ਹਿਆ ਕਰੋ, ਚੰਗੀ ਤਰ੍ਹਾਂ, ਫਿਰ ਸਵਾਦ ਵਧੀਆ ਆਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।